ਤੇ ਬਾਕੀ ਅੱਜ ਬਾਈ ਸਵੇਰੇ ਸਵੇਰੇ ਫੇਰ ਆਏ ਆ ਹੱਛ ਵੀਰ ਕੋਲ। ਤੇ ਹੱਛ ਵੀਰ ਨੇ ਬੁੱਢੇ ਭੋਰੇ ਲੇਜ਼ਰ ਕਰਨਾ ਤਾ। ਬਾਕੀ ਮੁੰਡਾ ਲੱਗਿਆ ਹੋਇਆ ਏ, ਮੇਰੇ ਆਉਂਦੇ ਨੂੰ ਤਾਂ ਇਹਨੇ ਕੰਮ ਸਿੱਖਿਆ ਹੋਇਆ ਤਾ, ਫਿੱਟ ਕਰਿਆ ਹੋਇਆ ਤਾ, ਪਾੜ ਪਾਤੀ ਤੇ ਥੋੜ੍ਹੀ ਥੋੜ੍ਹੀ ਮਿੱਟੀ ਪੈਂਦੀ ਹੈ ਇੱਧਰ। ਤੇ ਉਹ ਲੱਗਿਆ ਹੋਇਆ ਹੁਣ ਪੂਰੀ ਕਰਨ। ਤੇ ਬਾਕੀ ਹੁਣ ਦੂਈ ਸ਼ੁਰੂ ਕਰਨ ਲੱਗਿਆ ਫਾਂਟ। ਕੰਮ ਵਾਲੀ ਭੁੱਕੀ ਕੱਢੀ ਪਈ ਆ ਮੁੰਡੇ ਨੇ। ਬਸ ਸਿੱਖ ਗਿਆ ਬਾਈ, ਓਕੇ ਦੀ ਪੂਰੇ ਆਪਣੇ ਵੱਲੋਂ ਪਾਸ ਆ ਪੂਰਾ, ਵੀ ਜਿਹੜਾ ਉਹ ਸਿਖਾਉਣਾ ਤਾਂ ਉਹ ਸਿੱਖ ਗਿਆ ਬਸ, ਕੋਈ ਲੋੜ ਨਹੀਂ ਹੈਗੀ ਹੁਣ ਇਹਨੂੰ। ਮੈਂ ਵੀ ਤਾਂ ਹੀ ਘੱਟ ਆਉਂਦਾ ਵੀ ਬੰਦਾ ਆਪ ਮਾੜਾ ਜਿਹਾ ਜ਼ੋਰ ਮਾਰੇ ਨਾ, ਨਹੀਂ ਆਲਸੀ ਹੋ ਜਾਂਦਾ, ਦੂਏ ਪਰ ਨਿਰਭਰ ਰਹਿੰਦਾ। ਤੇ ਤਾਂ ਕਰਕੇ ਬਾਈ ਮੈਂ ਲੇਟ ਆਇਆ। ਮੈਂ ਕਿਹਾ ਚੱਲ ਇਹਨੂੰ ਫਿੱਟ ਫੁੱਟ ਕਰਨ ਦੇ, ਇਹਨੇ ਨਹੀਂ ਮੈਨੂੰ ਦੇਖੀ ਜਾਣਾ ਵੀ ਕਿਵੇਂ ਕਰਾਂ, ਕਿਆ ਕਰਾਂ, ਡਰ ਡਰ ਕੇ ਕਰਨਾ ਤਾ। ਹੁਣ ਮੇਰੇ ਆਉਂਦੇ ਨੂੰ ਫਿੱਟ ਕਰਕੇ ਚਲਾਇਆ ਹੋਇਆ ਤਾ ਇਹਨੇ। ਬਾਕੀ ਦੋ ਤਿੰਨ ਖੇਤ ਆ ਉਰੇ ਕਰਨੇ ਨੂੰ, ਇੱਕ ਆਹ ਰਹਿੰਦਾ ਏ, ਇੱਕ ਉਹ ਪਰਾਂ ਖੱਤੀ, ਦੋਨੇ ਕਰਨੇ ਆ ਲੰਬੇ ਲੰਬੇ ਜਿਹੇ, ਉਹ ਘਰ ਦੇ ਪਿੱਛੇ ਤੇ ਆਉਂਦੇ ਆ। ਬਾਕੀ ਹੁਣ ਲੱਗਿਆ ਹੋਇਆ ਉਰੇ। ਤੇ ਆਪਾਂ ਨੇ ਵੀ ਜਾਣਾ ਤਾਂ ਮਾੜਾ ਜਿਹਾ ਉਹ ਮਲਚਰ ਵਾਲੀ ਮਸ਼ੀਨ ਜਿਹੀ ਲੈ ਕੇ ਆਉਣੀ ਚਮਕੌਰ ਸਾਹਿਬ ਤੇ, ਤਾਂ ਕਰਕੇ ਫਿਰ ਮੈਂ ਚੱਲਿਆ। ਬਾਕੀ ਗੇੜਾ ਮਾਰਨੇ ਆਇਆ ਤਾਂ ਵੀ ਇੱਕ ਵਾਰੀ ਸਹੀ ਫਿੱਟ ਕਰਿਆ ਹੋਇਆ। ਇਹ ਕਹਿੰਦਾ ਗੇੜਾ ਮਾਰ ਜੀ, ਡਰੀ ਜਾਂਦਾ ਤਾਂ ਮੈਂ ਕਿਹਾ ਤੂੰ ਫਿੱਟ ਕਰ, ਮੈਂ ਆ ਜਾਣਾ ਆਪੇ। ਤਾਂ ਵੀ ਫਿਰ ਮੈਂ ਲੇਟ ਜਿਹਾ ਹੀ ਆਇਆ ਹੀਰੇ ਨੂੰ ਦਾਣਾ ਪਾ ਕੇ। ਮੈਂ ਕਿਹਾ ਚਲੋ ਜਾਨੂੰ ਕਰੂੰਗਾ ਮੁੰਡਾ ਕੰਮ। ਤੇ ਹੁਣ ਲੱਗਿਆ ਹੋਇਆ। ਬਾਕੀ ਬਾਈ ਬਹੁਤ ਸੋਹਣਾ ਕੰਮ ਕਰਦਾ। ਬਾਕੀ ਜੇ ਕਿਸੇ ਵੀਰ ਭਰਾ ਨੇ ਇੱਧਰ ਕਰਾਉਣਾ ਹੋਵੇ ਨਾ, ਤਾਂ ਸੰਪਰਕ ਕਰ ਲਿਓ, ਜੋ ਹੱਛ ਵੀਰ ਨੂੰ ਫੋਨ ਕਰ ਲਿਓ, ਜੋ ਮੈਨੂੰ ਫੋਨ ਕਰ ਲਿਓ। ਕਮੈਂਟਾਂ 'ਚ ਨੰਬਰ ਵੀ ਦੇ ਦਾਂਗੇ ਹੈ ਨਾ, ਜੇ ਕੋਈ ਮੈਸੇਜ ਕਰ ਦਿਓ। ਬਾਕੀ ਹੁਣ ਓਕੇ ਦੀ ਪੂਰੀ ਰਿਪੋਰਟ ਹੈ ਨਾ, ਸਿਰਾ ਲਾਉਣ ਲੱਗ ਗਿਆ ਮੁੰਡਾ ਐਨ। ਜਿੱਕਣਾ ਬਾਈ ਆਪਾਂ ਨੂੰ ਆਪਣੇ ਪਰ ਉਮੀਦ ਤੀ ਵੀ ਹੈ ਨਾ ਵੀ ਕਦੇ ਲਾਂਭਾ ਨਹੀਂ ਆਇਆ ਕੰਮ ਦਾ, ਉੱਕਣਾ ਹੁਣ ਬਾਈ ਇਹਦੇ ਪਰ ਮੈਂ 99% ਭਰੋਸਾ ਕਰ ਸਕਦਾ ਹੁਣ ਇਹਨੇ। ਤੇ 1% ਹੈਗਾ ਮਾੜਾ ਮੋਟਾ, ਜਿਹੜੀ ਇੱਕ ਦੋ ਵੀ ਬੈਗ ਆ ਖੂੰਜੇ ਖਾਂਜੇ ਵਾਲਾ ਸੈਟਿੰਗ ਹੈ ਤੇ ਸਾਈਡਾਂ ਵਾਲੀਆਂ, ਉਹ ਇਹਨੂੰ ਹੁਣ ਦੱਸ ਦੇਣੀ ਆਪਾਂ ਨੇ, ਫਿਰ ਇਹ ਉਹ ਕਰੀ ਜਾਊਗਾ। ਤੇ ਉਹ ਆ ਗਿਆ। ਉਹ ਆਪਾਂ ਨੂੰ ਇਹਦੇ ਖੇਤ 'ਚ ਦੱਸਾਂਗੇ, ਉਹਦੇ ਕਿਸੇ ਦੇ ਖੇਤ 'ਚ ਆਪਾਂ ਨੇ ਟਾਈਮ ਨਹੀਂ ਲਾਉਣਾ ਹੈਗਾ, ਕਿਉਂਕਿ ਬਾਈ ਉਸਤਾਦ ਉਸਤੂਦ ਕੋਈ ਨਹੀਂ, ਮੈਂ ਇਹਦਾ ਭਾਈ ਆ ਛੋਟਾ, ਠੀਕ ਹੈ। ਭਾਈਆਂ 'ਚ ਕੋਈ ਉਸਤਾਦ ਨਹੀਂ ਹੁੰਦਾ, ਕੋਈ ਚੇਲਾ ਨਹੀਂ ਹੁੰਦਾ। ਨਾ ਆਪਾਂ ਨੂੰ ਆਹ ਕਿਤਾਬ ਦੀ ਲੋੜ ਆ ਵੀ ਹਾਂ ਉਸਤਾਦ ਆਪਾਂ ਇਹਦੇ ਆਏ ਆ ਫਲਾਣਾ, ਨਾ। ਜਿਹੜਾ ਮਾਲਕ ਨੇ ਲਿਖਿਆ ਹੋਇਆ ਇਹਦੇ ਕਰਮਾਂ 'ਚ ਵੀ ਇਹਨੇ ਆਹ ਕੰਮ ਕਰਨਾ, ਇਹਨੇ ਆਹ ਕਰੇ ਦੇਣਾ। ਤੇ ਉਹ ਮੈਂ ਨਾ ਸਿਖਾਉਂਦਾ ਬਾਈ, ਇਹਨੇ ਆਪ ਸਿੱਖ ਜਾਣਾ ਤਾ। ਜਿੱਕਣ ਆਪਾਂ ਸਿੱਖੇ ਆ ਬਾਈ ਬਿਨਾਂ ਸਿਖਾਏ ਤੇ ਕਿਸੇ ਦੇ, ਉੱਕਣਾ ਹੀ ਇਹਨੇ ਸਿੱਖ ਜਾਣਾ ਤਾ। ਬਸ ਐਂ ਆ ਵੀ ਆਪਣਾ ਭਾਈ ਆ ਬਾਈ, ਵਧੀਆ ਕੰਮ ਕਰੇ, ਆਪਾਂ ਕਹਿੰਦੇ ਤਰੱਕੀਆਂ ਕਰੇ ਮੁੰਡਾ, ਖਿੱਚ ਕੇ ਰੱਖੇ ਕੰਮ। ਕੰਮ ਤਾਂ ਇਹਨੂੰ ਵਾਧੂ ਦਵਾਈ ਜਾਣਾ ਆਪਾਂ ਨੇ, ਕੰਮ ਬਥੇਰਾ ਆਪਣੇ ਵਾਲਾ ਹੀ ਪਿਆ ਅਜੇ। ਤੇ ਬਸ ਆਪਾਂ ਥੋੜ੍ਹਾ ਦੂਰ ਦਾ ਜਿਹਾ ਹੁੰਦਾ ਏ ਵੀ ਦੂਰ ਭੇਜਣ ਦੇ ਆਪਾਂ ਆਪਣਾ ਹੁੰਦਾ ਜਿੱਕਣਾ ਮੈਂ ਜਦੇ ਚੱਕ ਕੇ ਲੰਘ ਜਾਂਦਾ ਤਾ ਹਨਾ। ਤੇ ਹੁਣ ਐਂ ਸੋਚਦਾ ਵੀ ਚੱਲ ਇਕੱਠਾ ਕੰਮ ਮਿਲ ਜਾਵੇ ਮੁੰਡੇ ਨੂੰ, ਫਿਰ ਉੱਥੇ ਸਵਾਦ ਵੀ ਆ ਨਾ ਜਾਣ ਆਉਣ ਦਾ, ਕਿਉਂਕਿ ਟਰੈਕਟਰ ਬਾਈ ਬੜਾ ਬਹੁਤ ਆ ਇਹ, ਤੇਲ ਬਹੁਤ ਖਾਂਦਾ ਰੋਡ ਪਰ, ਉਹਦੇ ਕਰਕੇ ਫਿਰ ਥੋੜ੍ਹਾ ਜਿਹੀ ਘੋਲ ਜਿਹੀ ਕਰ ਜਾਂਦਾ ਮੈਂ। ਬਾਕੀ ਹੁਣ ਕੰਮ ਇੱਕ ਦੋ ਆਏ ਵੇ ਹੈਗੇ ਆ, ਉਹ ਐਵੇਂ ਭੇਜਦੇ ਆ ਉੱਥੇ। ਬਾਕੀ ਇਹਨੇ ਆਪਣੇ ਵੀ ਖੇਤ ਖੂਤ ਕਰਨੇ ਆ ਸਾਰੇ। ਗੱਗੇ ਇਹਨਾਂ ਦੇ ਪਿੰਡ ਵੀ ਬਥੇਰਾ ਕੰਮ ਪਿਆ ਅਜੇ ਤਾਂ, ਆਪਣਾ ਪਿੰਡ ਵੀ ਕਰਨਾ ਇਹਨੇ ਸਾਰਾ ਕਾਲੇ ਚਾਚੇ ਇਹਨਾਂ ਦਾ। ਤੇ ਆਪਾਂ ਨੇ ਵੀ ਆਪਣਾ ਕਰ ਲੈਣਾ ਹੁਣ ਇਹਦੇ ਨਾਲ, ਨਹੀਂ ਤਾਂ ਐਤਕੀ ਆਪਣਾ ਲਿਆਉਣਾ ਤਾਂ ਮੈਂ, ਮੇਰੀ ਸਲਾਹ ਤੇ ਵੀ ਚੱਲ ਆਪਣਾ ਆਪਣਾ ਕਰਕੇ ਹਨਾ, ਮੇਨ ਮੇਨ ਦਾ ਵੀ ਛੱਡ ਆਊਂਗਾ, ਫਿਰ ਇਹਨੇ ਲਿਆਂ ਤਾਂ ਇੱਕੇ ਗੱਲ ਆ ਆਪਣੀ ਦਾ, ਵਧੀਆ ਨਾਲ ਇਹ ਵੀ ਕੰਮ ਕਰ ਲੂੰਗਾ ਹਨਾ। ਆਪਣਾ ਤਾਂ ਚਲੋ ਚੱਲਦਾ ਹੀ ਆ ਮਹਾਰਾਜ ਦੀ ਕਿਰਪਾ ਨਾਲ। ਤੇ ਬਾਕੀ ਹੁਣ ਚੱਲਦੇ ਆ ਬਈ ਘਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਜੇ ਕਿਹਦੀ ਰੈਲੀ ਚੋਂ ਆਇਆ?
ਅਕਾਲੀਆਂ ਕਿੰਨੀ ਦੇ।
ਅਕਾਲੀਆਂ ਵੱਲ ਹੋ ਗਿਆ ਹੋਣਾ ਹੈ।
ਹੈਂ?
ਅਕਾਲੀਆਂ ਵੱਲ ਹੋ ਗਿਆ।
ਲੈ ਸ਼ੁਰੂ ਤੋਂ ਅਕਾਲੀ ਕਿੰਨੀ ਅਸੀਂ।
ਅਕਾਲੀ ਕਿੰਨੀ ਸ਼ੁਰੂ ਦੇ, ਉਹ ਪਤਾ ਕਿਆ ਲੱਗ ਜਾਵੇ ਸਾਨੂੰ ਵੀ ਕਿੱਥੇ ਆ, ਸਾਰੇ ਗਏ ਅਸੀਂ। ਜੇ ਅਕਾਲੀ ਆ ਗਏ, ਅਕਾਲੀਆਂ ਦੇ।
ਅਕਾਲੀ ਆ ਗਏ। ਹਾਂ। ਅਕਾਲੀ ਆ ਗਏ, ਦੇਖ, ਅਕਾਲੀਆਂ ਦੇ ਕਿੰਨੀ ਵੀ ਗਏ ਆ। ਆਮ ਵਾਲੇ ਆ ਗਏ, ਆਮ ਕਿੰਨੀ ਵੀ ਜਾਣਾ ਹੈ। ਕਾਂਗਰਸ ਵਾਲੇ ਆ ਗਏ, ਕਾਂਗਰਸ।
ਯਾਰ, ਬੰਦਾ ਹੀ ਕਾਮਯਾਬ ਉਹ ਹੈ ਜਿਹੜਾ ਬੰਦਾ ਸਾਰੇ ਪਾਸੇ ਹੈ। ਜਿਹੜੀ ਸਰਕਾਰ ਬਣ ਗਈ, ਤੈਨੂੰ ਭਾਈ ਵੋਟ ਪਾਈ ਹੈ, ਤਾਂ ਹੀ ਪਿੰਡ ਨੂੰ ਮਿਲਣਾ। ਜੇ ਹੁਣ ਅਸੀਂ ਅਕਾਲੀਆਂ ਕਰ ਰਹੇ, ਨਾ ਬਣੇ, ਬਣ ਗਏ ਦੂਏ, ਫਿਰ ਹਾਂ, ਵੋਟ ਮਰਜ਼ੀ ਨਾਲ।
ਵੋਟ ਪਾਓ ਆਪਣੀ ਮਰਜ਼ੀ ਨਾਲ। ਠੀਕ ਨਹੀਂ ਗੱਲ? ਵੋਟ ਆਪਣੀ ਮਰਜ਼ੀ, ਜਿੱਥੇ ਮਨ ਵੱਜਦਾ।
ਜਿੱਥੇ ਮਰਜ਼ੀ।
ਵੀ ਬੰਦਾ ਸਾਨੂੰ ਆਹ ਠੀਕ ਲੱਗਦਾ ਭਾਈ।
ਜਿਹੜਾ ਆ ਗਿਆ ਉਹਦੇ ਗੱਲ ਕਰੋ ਭਾਈ, ਠੀਕ ਹੈ, ਚੱਲ।
ਹਾਂ ਭਾਈ, ਤੇਰੇ ਨਾਲ ਹੈ। ਠੀਕ ਨਹੀਂ ਗੱਲ?
ਉਹ ਵੀ ਜੇ ਟਾਈਮ ਹੈਗਾ, ਜੇ ਟਾਈਮ ਨਹੀਂ ਫਿਰ ਕੰਮ ਹੀ ਘਰ ਦਾ ਹੋ ਜਾਂਦਾ, ਤੈਨੂੰ ਪਤਾ ਨਿਕਲਦਾ, ਕਈ ਵਾਰ ਜਾ ਹੀ ਨਹੀਂ ਹੁੰਦਾ ਹੈਗਾ ਕਿਤੇ। ਹਾਂ। ਵੀ ਘਰੇ ਕੰਮ ਇਹੋ ਜਿਹਾ ਨਿਕਲ ਜਾਂਦਾ।
ਇਹ ਹੁਣ ਹੋਰ ਆ ਗਏ, ਪਰ ਉਹਨਾਂ ਦੀ ਰੈਲੀ ਵੀ ਵਾਲਾ ਭਾਈ।
ਜਵਾਬ ਨਹੀਂ ਲੱਗੇ ਵੀ।
ਜਵਾਬ ਨਹੀਂ ਕਿਸੇ ਨੂੰ ਵੀ।
ਜਿਹੜੀ ਇਹ ਨਾ ਵੀ ਹਾਰ ਨਹੀਂ ਕਿਸੇ ਦੇ ਪਾਉਣਾ ਹੈਗਾ ਵੀ ਹਾਂ ਇਹਦੇ ਭਾਈ ਅਸੀਂ ਰਲ ਗਿਆ ਵਿੱਚ ਫੋਟੋ ਕੋਈ ਲਾ ਦਿੰਦਾ ਨਾ, ਉਹ ਕੰਮ ਵਾਲੇ ਨਹੀਂ ਹੈਗੇ। ਰੈਲੀ 'ਚ ਤੁਰਨਾ, ਜਾ ਆਉਣਾ ਬਸ।
ਬੀਬੀ ਆ ਸਾਡੀ, ਉਹ ਤੱਖੜੀ ਵਾਲੀ ਉਹ ਪੱਕੀ।
ਹਾਂ।
ਹੁਣ ਅਸੀਂ ਉਹਨੂੰ ਜ਼ੋਰ ਨਹੀਂ ਪਾ ਸਕਦੇ, ਤੂੰ ਹੋਰ ਨੂੰ ਪਾ। ਬੰਦੇ ਦਾ ਆਪਣਾ ਹੱਕ ਹੈ ਜਿੱਥੇ ਪਾਉਣਾ ਉਹਨੇ। ਠੀਕ ਨਹੀਂ?
ਸਭ ਦਾ ਹੱਕ ਹੈ ਜੀ, ਸਭ ਦਾ।
ਸਭ ਦਾ ਆਪਣੀ ਵੋਟ ਦਾ ਆਪਣਾ ਹੱਕ ਹੈ।
ਆਪਣੀ ਵੋਟ ਰਾਜ ਰੱਖੋ ਭਾਈ ਨਾਲ।
ਆਪਣੀ ਵੋਟ ਦਾ ਆਪਣਾ ਰਾਜ।
ਮਤਦਾਨ ਆਪਣੀ ਮੱਤ, ਆਪਣੀ ਮੱਤ ਗੱਲ ਬੰਦਾ ਪਾਉਣੀ, ਮਤਦਾਨ ਜਿਹੜਾ ਕਹਿੰਦਾ ਮੱਤ ਗੱਲ ਪਾਉਣੀ ਆਪਣੀ।
ਮਤਦਾਨ।
ਹਾਂ ਵੀ।
ਆਪਣਾ ਰਾਜ ਰੱਖੋ, ਪਤਾ ਲੱਗੇ ਇੱਧਰ ਭਾਈ।
ਪਤਾ ਹੀ ਨਹੀਂ ਲੱਗੇ ਵੀ ਕਿੱਥੇ ਪਾਈ ਹੈ। ਜਿਹੜਾ ਬਣ ਗਿਆ ਤੈਨੂੰ ਇਹ ਪਾਈ ਹੈ ਭਾਈ।
ਜਿਹੜਾ ਬਣ ਗਿਆ ਉਹਨੂੰ ਪਾਈ ਹੈ ਸਭ।
ਹਾਂ, ਪਿੰਡ ਬਾਰੇ ਸੋਚਣਾ।
ਉਹਨੂੰ ਹੈ ਵੀ ਸਭ ਹੀ ਮੈਨੂੰ ਪਾਈ ਹੈ। ਠੀਕ ਨਹੀਂ ਗੱਲ?
ਤਾਂ ਹੀ ਬਣਿਆ ਜੇ ਪਾਈ ਹੈ ਉਹਨੂੰ।
ਬਾ ਜਿਹੜਾ ਬਣੇ ਕੰਮ ਕਰੇ।
ਹਾਂ, ਹੈ ਕਿ ਨਹੀਂ? ਕੰਮ ਹੋਣਾ ਚਾਹੀਦਾ।
ਕੰਮ ਹੋਣਾ ਚਾਹੀਦਾ।
ਹੋਰ ਤਾਂ ਸਾਨੂੰ ਕੁਛ ਨਹੀਂ ਚਾਹੀਦਾ, ਸਾਡੇ ਕੰਮ ਹੋਣੇ ਚਾਹੀਦੇ ਆ।
ਕੰਮ ਹੋਣੇ ਚਾਹੀਦੇ ਆ।
ਜਿਹਨੇ ਆਵਾਜ਼ ਉਠਾਉਣੀ ਜਾ ਕੇ ਉੱਪਰ। ਹੁਣ ਤਾਂ ਐਮਪੀ ਦੀ ਆ ਇਹ।
ਪਰ ਹੁਣ ਜਿਹੜੇ ਹਿਸਾਬ ਨਾਲ ਸਰਕਾਰਾਂ ਬਣਦੀਆਂ, ਪਿੰਡ ਵਾਲਿਆਂ ਤੋਂ ਕਹਿਣ ਦੀ ਲੋੜ ਨਹੀਂ ਪੈਂਦੀ ਹੈਗੀ। ਆਪਸ ਵਿੱਚ ਇਹ ਪਾਰਟੀਆਂ ਵਾਲੇ, ਹੁਣ ਤੇਰੇ ਸਾਹਮਣੇ ਦੇਖਿਆ, ਆਹ ਆਮ ਪਾਰਟੀ ਬਣੇ 2 ਸਾਲ 2.5 ਸਾਲ ਹੋਏ ਆ। ਹਾਂ। ਵੀ ਕਿਹੜੇ ਹਿਸਾਬ ਨਾਲ ਲੜਦੇ, ਮੈਨੂੰ ਹੁੰਦੇ ਨਹੀਂ ਦੀਵੇ ਮੰਗਣੇ ਇੱਕ ਦੋ ਦੇ ਸਿੱਧੇ ਹੀ, ਕੋਈ ਉਹਦੇ ਪੁੱਛਦੇ ਨਹੀਂ, ਤੂੰ ਗਾਹਾਂ ਗਾਹਾਂ ਦੇਖ ਕੇ ਕਿਆ ਹਾਲ ਹੋਣਾ।
ਇਹ ਕੰਮ ਉਲਟ ਹੋ ਗਿਆ। ਹਾਂ। ਅੱਗੇ ਦੇਖ, ਅੱਗੇ ਪਤਾ ਕੀ ਹੁੰਦਾ ਤਾ? ਅੱਗੇ ਪਿੰਡਾਂ 'ਚ ਲੜਾਈ ਹੁੰਦੀ ਸੀ ਵੋਟਾਂ ਵਾਲਿਆਂ ਦੀ। ਹਾਂ। ਲੜਦੇ ਤੇ ਕਿ ਨਹੀਂ ਲੜਦੇ ਤੇ? ਹਾਂ। ਕਿਤੇ ਰੌਲਾ ਚੱਲਦਾ, ਕਿਤੇ ਕੁਛ ਚੱਲਦਾ। ਹੁਣ ਤਾਂ ਲੀਡਰਾਂ ਦੀ ਇਤਬਾਰ ਨਹੀਂ, ਅਗਲੇ ਕਹਿੰਦੇ ਅਸੀਂ ਲੜਨਾ ਕਾਹਨੂੰ, ਇਹਨੇ ਪਤਾ ਨਹੀਂ ਕਿੱਧਰ ਝੋਲਾ ਚੱਕ ਕੇ ਕਿੱਧਰ ਨੂੰ, ਕਿਹੜੀ ਪਾਰਟੀ ਨਾਲ ਰਲ ਜਾਣਾ ਇਹਨਾਂ ਨੇ। ਹੈ ਕਿ ਨਹੀਂ? ਆਹੀ ਕੁਛ ਹੁੰਦਾ ਹੈ।
ਸਾਰੇ ਹੀ ਬਦਲੇ, ਆਮ ਪਾਰਟੀ ਵਾਲਾ ਦੂਏ ਪਾਸੇ ਵੜ ਗਿਆ, ਤੱਕੜੀ ਵਾਲਾ ਦੂਏ ਪਾਸੇ ਵੜ ਗਿਆ, ਭਾਜਪਾ ਬਹੁਤ ਸਾਰੇ ਹਿੱਲੇ।
ਸਾਰੇ ਪਾਸੇ ਇੱਧਰ ਉੱਧਰ ਹੋਈ ਜਾਂਦੇ। ਬੰਦਾ ਆਪਣੇ ਦਿਮਾਗ ਨਾਲ ਵੋਟ ਪਾਉਂਦਾ ਹੈ, ਜਿਹਨੂੰ ਪਾਉਂਦਾ।
ਹੁਣ ਜਦ ਇਹ ਆਪਣਾ ਲੋਟ ਦੇਖਦੇ, ਆਪਾਂ ਵੀ ਆਪਣਾ ਲੋਟ ਦੇਖਦੇ।
ਬਾਈ, ਇਹ ਤਾਂ ਥੋੜੇ ਜਿਹੇ ਹਿੱਲੇ ਆ, ਮਾੜੇ ਮੋਟੇ ਪਿੰਡ ਵਾਲੇ ਜਿਹੜੇ ਆ ਵੋਟਰ ਆ ਨਾ, ਸਾਰੇ ਹਿੱਲੇ ਪਏ ਆ। ਹੁਣ ਸਾਨੂੰ, ਮੈਂ ਤੈਨੂੰ ਬੈਠਾ ਵਾ ਆਪਣਾ ਦੱਸਦਾ, ਮੈਨੂੰ ਆਏਂ ਨਹੀਂ ਪਤਾ ਵੋਟ ਕਿਹਨੂੰ ਪਾਉਣੀ ਹੈ ਟਾਈਮ, ਪੱਕਾ ਮਨ ਨਹੀਂ ਬਣਿਆ।
ਸਾਨੂੰ ਵੀ ਨਹੀਂ ਪਤਾ ਕਿਹਨੂੰ ਪਾਉਣੀ ਹੈ।
ਵੀ ਜਿਹਨੂੰ ਪੁੱਛ ਲੈ ਅਗਲਾ ਕਹਿੰਦਾ ਪਤਾ ਨਹੀਂ।
ਮਨ ਬਣ ਗਿਆ ਜਿਹਨੂੰ, ਬਸ ਉਹਨੂੰ ਪਤਾ
ਟਾਈਮ ਨਾਲ ਬਣਨਾ ਜਾ ਕੇ ਵੀ ਕਿਆ ਬਣਨਾ।
ਅਰੇ ਕੁਛ ਨਹੀਂ ਕਹਿ ਸਕਦੇ ਅਸੀਂ।
ਵੋਟਰ ਵੀ ਹਿੱਲੇ।
ਸਭ ਦੀ ਸੁਣੋ ਵਿਚਾਰ, ਕਿਆ ਕਹਿੰਦੇ ਆ, ਕਿਆ ਨਹੀਂ ਕਹਿੰਦੇ ਆ। ਹੁਣ ਜਿਹੜੇ ਬੰਦੇ ਹੁਣ ਦੂਈ ਪਾਰਟੀ 'ਚ ਜਾ ਕੇ ਰਲ ਗਏ, ਝੋਲਾ ਚੱਕ।
ਹਾਂ।
ਵੋਟਾਂ ਤਾਂ ਅਸੀਂ ਪਾਰਟੀ ਨੂੰ ਪਾਈਆਂ ਤੀਆਂ, ਰਲ ਕੇ ਦੂਈ 'ਚ ਜਾ ਕੇ, ਉਹ ਸਵਾਦ ਨਹੀਂ ਨਾ ਹੈਗਾ ਗੱਲ ਦਾ ਫਿਰ। ਉਹ ਗਲਤ ਗੱਲ ਹੈ। ਚਾਹੇ ਹੁਣ ਮਰੋ, ਚਾਹੇ ਕੁਛ ਵੀ ਹੋਵੇ, ਉੱਥੇ ਹੀ ਰਹੋ ਬਸ, ਜਿਹੜੀ ਪਾਰਟੀ 'ਚ ਹੈਗੇ ਆ।
ਪਾਰਟੀ ਕੋਈ ਵੀ ਹੈ, ਕੰਮ ਮਾੜਾ ਮੋਟਾ ਹਰੇਕ ਦਾ ਕਰਿਆ ਵਾ ਹੀ ਹੈ। ਹਾਂ। ਜੇ ਆਮ ਪਾਰਟੀ ਉਹਨੇ ਵੀ ਕਰਿਆ ਵਾ, ਅਕਾਲੀ ਉਹਨਾਂ ਨੇ ਵੀ ਕਰਿਆ ਵਾ, ਕਾਂਗਰਸ ਉਹਨਾਂ ਨੇ ਵੀ ਦਿਖਾਇਆ ਵਾ ਆਪਣਾ ਜਿੰਨਾ ਕੁ ਮਾੜਾ ਜਿਹਾ ਮੁੱਦਾ ਹੈਗਾ, 20% ਕੁ ਹਰੇਕ ਦਾ ਹੈਗਾ ਵੀ ਹਾਂ, ਇਹ ਕੰਮ ਕਰਕੇ ਗਏ ਵੇ ਆ। ਸਮਝਿਆ? ਹੁਣ ਸੜਕਾਂ ਦੀ ਗੱਲ ਕਰ, ਜੇ ਕਹਿੰਦੇ ਅਕਾਲੀਆਂ ਟਾਈਮ 'ਚ ਬਣੀਆਂ ਹੋਈਆਂ, ਵੀ ਬਣੀਆਂ, ਚਲੋ ਵਧੀਆ ਬਣੀਆਂ।
ਬਣੀਆਂ ਹੋਈਆਂ, ਬਣੀਆਂ ਵੀ ਹੈ।
ਇਹ ਕਹਿੰਦੇ ਹਾਂ।
ਅਸੀਂ ਕਹਿੰਦੇ ਕਿ ਇਹ ਨਹੀਂ ਬਣੀਆਂ, ਬਣੀ ਵੀ ਹੈ ਯਾਰ।
ਬਣੀਆਂ ਵੀ ਹੈ।
ਹੈ ਕਿ ਨਹੀਂ?
ਉਹਦੇ ਬਾਅਦ ਫਿਰ ਚੰਨੀ ਨੂੰ ਪੁੱਛਿਆ ਤਾਂ ਕਹਿੰਦਾ ਅਸੀਂ ਸੜਕਾਂ, ਉਹ ਕਹਿੰਦੇ ਸੜਕਾਂ ਤਾਂ ਅਕਾਲੀਆਂ ਦੇ ਬਣੇ, ਕਹਿੰਦਾ ਬਸ ਅਸੀਂ ਪੈਂਚਰ ਅਸੀਂ ਲਾਏ ਤੇ, ਕਹਿੰਦਾ ਜਿਹੜੇ ਲਾਏ। ਵੀ ਚੱਲ।
ਮੇਰੀ ਗੱਲ ਸੁਣ ਲੈ ਇੱਕ, ਜਾਂ ਹੁਣ ਸੜਕ 'ਤੇ ਚੜ੍ਹਦੇ ਆ ਬੜੇ ਰੋਡਾਂ ਪਰ, ਬਾਦਲਾਂ ਦਾ ਆ ਜਾਂਦਾ ਜਦ।
ਨਹੀਂ ਫਿਰ ਇਹਨੇ ਚੱਲ ਯੂਨਿਟ ਮਾਫ ਕਰੀ ਤੀ ਕੁਛ ਯੂਨਿਟ, ਉਹ ਵੀ ਵਧੀਆ ਸੀ।
ਕਿੰਨੀ ਦੇਖਦੇ ਤਾਂ ਭਗਵੰਤ ਮਾਨ ਆ ਜਾਂਦਾ।
ਹੁਣ ਭਗਵੰਤ ਮਾਨ ਦੇਖਦੇ ਬਿਜਲੀ ਕਿੰਨੀ ਦੇਖਦੇ, ਇਹ ਆ ਹਾਂ।
ਇਹ ਆ ਜਾਂਦਾ।
ਜੇ ਹੁਣ ਤੂੰ ਮੋਦੀ ਨੂੰ ਵੀ ਹੈ ਬਈ, ਜੇ ਕਈ ਦੇਖਦੇ ਮੈਂ ਇਹ ਕਹਿੰਦਾ ਮੋਦੀ ਨੂੰ ਵੀ ਯਾਦ ਕਰਦੇ, ਕਹਿੰਦੇ ਵੀ 6000 ਸਾਲ ਦਾ ਸਾਨੂੰ ਪਾਉਂਦਾ। ਅਰੇ ਕੰਮ ਕਰਿਆ ਵਾ, ਕੰਮ ਕਰਿਆ ਵਾ। ਅਗਲਾ ਬੋਲਦਾ ਵੀ ਸਹੀ ਹੈ ਵੀ ਜਿੱਥੇ ਬੋਲਦਾ। ਵੀ ਪਾਰਟੀ ਜਿਹੜੀ ਉਹਨਾਂ ਉਹ ਨਹੀਂ, ਪਾਰਟੀ ਹਰੇਕ ਵੀ ਹਾਂ ਇਹਨੇ ਪੂਰਾ ਕਰਿਆ, ਸਾਰਿਆਂ ਦਾ ਆਪਣਾ ਆਪਣਾ ਹੈ ਨਾ। ਵੀ ਜਿਹੜੀ ਗਾਹਾਂ ਨੂੰ ਵੋਟਰ ਹਿੱਲ ਗਏ।
ਅਕਾਲੀਆਂ ਨੂੰ ਵੋਟ, ਕਹਿੰਦਾ ਅਕਾਲੀਆਂ ਨੇ ਸੜਕ ਬਣਾਈਆਂ, ਅਕਾਲੀਆਂ ਨੇ ਬਣਾਈਆਂ, ਲੋਕਾਂ ਜੇਬਾਂ ਨੇ ਬਣਾਈਆਂ ਹੋਈਆਂ।
ਉਹ ਬਣਾਈਆਂ ਤਾਂ ਜੇਬਾਂ ਨੇ ਆ, ਹੁਣ ਆਹ ਜਿਹੜਾ ਤੁਹਾਨੂੰ ਬਿਜਲੀ ਮਾਫ ਹੋ ਗਈ, ਇਹ ਵੀ ਲੋਕਾਂ ਦੀ ਜੇਬਾਂ ਤੇ ਹੁਣ ਸਾਡੀਆਂ ਜੁੱਤੀਆਂ ਸਾਡੇ ਸਿਰ।
ਸਾਡੇ ਸਿਰ ਤੇ ਪਈ ਜਾਂਦੀਆਂ।
ਹੁਣ ਤੇ ਬਿੱਲ ਤਾਂ ਨਹੀਂ ਦਿੰਦਾ, ਤੂੰ ਟੂਲਾ ਪੱਟੇ ਦਿੰਦਾ, ਟੂਲਾ ਤੂੰ ਦਿੰਦਾ ਜਿੱਥੇ ਮਰਜ਼ੀ ਜਾ, ਟੂਲਾ 150 ਲੱਗੇ ਹੋਏ ਤੇ। ਉਹ ਵੀ ਦਿੰਦੇ ਤੇ, ਤੁਸੀਂ ਉਹਨਾਂ ਹੀ ਬਿੱਲ ਤਾਂ ਤੁਹਾਨੂੰ ਜ਼ੀਰੋ ਮਾਰੇ ਆ।
ਓਹੋ, ਬਿੱਲ ਤਾਂ ਬਾਈ ਜ਼ੀਰੋ ਆਉਂਦਾ, ਮੋਟਰ ਇਹਦਾ ਹੁਣ ਵੀ ਜ਼ੀਰੋ ਆਉਣ ਲੱਗਾ, ਮੋਟਰਾਂ ਤੇਰਾ ਕੱਦਾ ਹੀ ਮਾਫ ਹੋਇਆ ਵਾ।
ਹੁਣ ਇਹਨਾਂ ਨੇ ਕਿਹੜਾ
ਸਹੀ ਗੱਲ ਹੈ।
ਇਹ ਤਾਂ ਆਪਣੇ ਸਿਰ ਪਰ ਤੇ ਜਾਣਾ, ਜੇ ਹੁਣ ਉੱਥੇ ਜਾਣਾ ਦੂਏ ਪਾਸੇ ਜਾਣਾ।
ਦੂਏ ਪਾਸੇ ਜਾਣਾ,
ਇਹ ਤਾਂ ਕੁਛ ਵੀ ਹੈ। ਮੋਟਰਾਂ ਦਾ ਕੱਦਾ ਹੀ ਮਾਫ ਜਾਂਦਾ, ਉਹ ਵੀ ਤਾਂ ਆਪਣੇ ਜੇਬ ਤੇ ਜਾਂਦਾ।
ਉਹ ਵੀ ਗੱਲ ਪਤਾ ਕਿਆ ਹੈ, ਉਹਦੀ ਗੱਲ ਸੁਣ ਲੈ ਤੂੰ। ਜੇ ਕਿਤੇ ਬਿੱਲ ਲੱਗੇ ਵੇ ਹੁੰਦੇ ਮੋਟਰਾਂ ਦੇ, ਬਾਦਲ ਨੇ ਮਾਫ ਕਰੇ ਵੇ ਆ।
ਹਾਂ।
ਜੇ ਲੱਗੇ ਵੇ ਹੁੰਦੇ, ਤੂੰ ਬੰਦੇ ਨੂੰ ਜਦ 250-300 ਰੁਪਇਆ ਦੇਣਾ ਦੁਖਦਾ ਤਾ।
ਦੁਖਦਾ ਤਾ।
100 ਰੁਪਇਆ ਪਾਵਰ ਹੁੰਦੀ ਤੀ। ਹੁਣ ਜਿੱਥੇ ਬਾਈ 25-25, 30-30 ਕਿਲੋ ਵਾਟ ਦੀਆਂ ਮੋਟਰਾਂ ਨੇ, ਕਿੰਨਾ ਬਣ ਗਿਆ?
ਅੱਛਾ, ਇੱਕ ਹੋਰ ਵੀ ਗਾਹਾਂ ਨੂੰ ਲੱਗਣੇ ਵੀ ਨਹੀਂ ਹੈਗੇ।
ਕਿੱਥੇ ਚਲੀ ਜਾਣਾ ਤਾਂ ਬਾਅਦ ਕਿ ਨਹੀਂ?
ਆਹ ਘਰਾਂ ਦੇ ਮਾਫ ਹੋ ਗਏ, ਮੈਂ ਨਹੀਂ ਕਹਿੰਦਾ ਵੀ ਗਾਹਾਂ ਲੱਗੇ। ਅੱਛਾ, ਹੁਣ ਵੱਧ ਦੇ ਲੱਗੇ ਜੇ ਕਰਨ ਲੱਗੇ ਵੇ। ਹੁਣ 4-4, 5-5 ਹਜ਼ਾਰ ਕਹਿੰਦੇ ਬੀਬੀਆਂ ਨੂੰ, ਉਹਨਾਂ ਦਾ ਹਜ਼ਾਰ ਕਿਤੇ ਮਿਲਿਆ ਨਹੀਂ ਹੈਗਾ।
ਹਾਂ, ਹੁਣ ਪਹੁੰਚ ਚੱਲੇ ਆ।
ਵੀ ਇਹ ਚੱਲੀ ਜਾਣਾ ਕੰਮ ਇਹਦਾ।
ਹਾਂ। ਕਿੱਧਰ? ਅੱਛਾ। ਹੋਰ ਸਵੇਰ ਨੂੰ?
ਆਹੀ ਚੀਜ਼ ਚਾਹੀਦੀ ਆ।
ਹਾਂ?
ਆਹੀ ਚੀਜ਼ ਚਾਹੀਦੀ ਆ ਬਸ।
ਆਹੀ ਚੀਜ਼ ਚਾਹੀਦੀ ਆ।
ਆਹੀ ਚੀਜ਼ ਬਸ।
ਅੱਜ ਚੀਜ਼ ਹੋਰ ਤੀ।
ਹਾਂ।
ਹਾਂ।
ਅੱਜ ਕਾਲੀਆਂ ਵਾਲੀ ਦੀ।
ਅੱਜ ਜੇ ਹੁਣ ਤੂੰ ਕੱਲ੍ਹ ਨੂੰ ਪਕੌੜੇ ਤੇਰੇ ਗੋਭੀ ਦੇ ਪਕੌੜੇ ਨਾਲ ਸਰੂਗਾ, ਫਿਰ ਕੱਲ੍ਹ ਨੂੰ ਨਹੀਂ ਸਰਦਾ ਹੈਗਾ।
ਕੱਲ੍ਹ ਨੂੰ ਚਾਹੇ ਲੇਟਣਾ ਹੀ ਉਹਦੇ ਤੈਨੂੰ ਛੂਟ ਆ। ਬਸ ਨਾ।
ਹਾਂ।
ਗੋਭੀ ਵਾਲੇ ਪਕੌੜੇ ਰਾਮਾ ਤਾਰਨਾ ਨੂੰ ਕੱਲ੍ਹ ਲੇਟਣਾ ਲਿਆਈ ਉੱਥੇ।
ਕਰ ਦੇ ਆ ਜਾਊਂਗਾ।
ਜੇ ਮਾਸੜ ਨੂੰ ਕਰਕੇ ਤੋਰੂੰਗਾ ਤਾਂ ਹੀ ਲੇਟਣਾ ਲਿਆ।
ਦੋਵੇਂ ਲੜਦੇ ਆ, ਦੋਵੇਂ ਲੜਦੇ ਆ।
ਚੱਲ ਦੇਖਦੇ ਆ ਗਈ ਕੱਲ੍ਹ ਵੀ।
ਚੱਲ ਆ ਗਈ।
ਰਾਤ ਰਹਿ ਗਈ ਵਿਚਾਲੇ।
ਰਾਤ ਰਹਿ ਗਈ ਵਿਚਾਲੇ, ਰਾਤ ਨੂੰ ਕੱਥ ਵਾਲਾ ਲੱਗੀ ਲੱਗੇ ਨੇ ਇੱਧਰ ਨੂੰ ਕਿਤੇ ਇੱਧਰ ਨੂੰ। ਸਾਡੀ ਨਹੀਂ ਚੜ੍ਹਦਾ ਅੱਜ।
ਬਾਈ ਕਹੀ।
ਕਾਹਦੀ ਕਹੀ? ਕਹੀ ਉੱਧਰ ਚੱਲ, ਪਰਲੇ ਕੁਆਟਰ ਨੂੰ ਜਾ ਕੇ ਸਿੱਧਾ।
ਪਰਲੇ ਦਰਵਾਜ਼ੇ ਨੂੰ ਚੱਲ।
ਹਾਂ।
ਕੱਲ੍ਹ ਨੂੰ ਕਾਲੀ ਰਾਤ ਸੀ ਨਹੀਂ।
ਨਾ, ਨਾ, ਕੱਲ੍ਹ ਨੂੰ ਨਹੀਂ, ਕੱਲ੍ਹ ਇੱਧਰ ਰੈਲੀ ਹੈ। ਕੱਲ੍ਹ ਦੀ ਖੁਸ਼ਖਬਰੀ ਇੱਧਰ ਹੈ। ਕੱਲ੍ਹ ਨੂੰ ਕਿੰਨੀ ਹੈ ਰੈਲੀ? ਹੈਂ?
ਅੱਜ ਰੈਲੀ?
ਹਾਂ, ਅੱਜ ਰੈਲੀ ਹੈ।
ਕਿਹੜੇ ਬਾਈ, ਬੀਜੇਪੀ ਚ?
ਨਾ, ਨਾ, ਬੀਜੇਪੀ।
ਨਾ, ਉਹ ਕਿਹੜੇ ਮਾੜੇ ਆ ਭਾਈ ਉਹ।
ਅਰੇ ਅਕਾਲੀ ਆ।
ਯਾਰ, ਬੀਜੇਪੀ ਆ ਗਈ, ਉਹਨਾਂ ਵੀ ਜਾਇਆ ਨੂੰ, ਕਾਂਗਰਸ ਆ ਗਈ, ਉਹਦੇ ਵੀ।
ਫਿਰ ਅੱਜ ਅਕਾਲੀ ਆ ਗਈ ਹੈ ਭਾਈ, ਕੱਲ੍ਹ ਨੂੰ ਹੋਰ ਆ ਗਿਆ ਉਹਦੇ।
ਉਹ ਇਹੀ ਹੈ, ਇੱਕੋ ਗੱਲ ਹੈ।
ਚਾਰ ਦਿਨ ਆ ਜਿਹੜੇ ਘੁੰਮਣੇ ਦੇ ਆ, ਘੁੰਮਣੇ।
ਆਪਣੇ ਮਨ ਨਾਲ, ਠੀਕ ਨਹੀਂ ਗੱਲ?
ਪਿਛਲੀ ਵਾਰ ਪਾਈ ਆ, ਆਮ ਪਾਰਟੀ ਨੂੰ ਪਾਈ ਆ, ਫ੍ਰੀ ਰੈਲੀਆਂ ਕੱਢਦੇ ਰਹੇ, ਸਾਰਾ ਕੁਝ ਕਰਿਆ। ਪਰ ਸਾਡੇ ਐਮਐਲਏ ਨੇ ਕਰਿਆ ਨਹੀਂ ਨਾ ਕੁਛ ਉਰੇ ਆ ਕੇ।
ਐਮਐਲਏ ਮਾੜਾ।
ਅਸੀਂ ਕਹਿਣ ਜੋਗੇ ਵੀ ਨਾ, ਜੇ ਕਹਿੰਦੇ ਲੋਕ ਸਾਨੂੰ ਇਹ ਗਾਲਾਂ ਕੱਢਦੇ, ਕਹਿੰਦੇ ਪਾਓ ਨੱਚਦੇ ਭੰਗੜੇ ਵੀ ਤੁਸੀਂ ਪਾਏ, ਕਹਿੰਦੇ ਐਂ ਕਹਿੰਦੇ ਆ।
ਇੱਥੇ ਖੜਾ ਟਰੈਕਟਰ ਦੇ ਟਾਇਰ ਖੜ ਕਰਕੇ ਭੰਗੜਾ
ਹੁਣ ਅਸੀਂ ਕਹਿ ਵੀ ਨਹੀਂ ਸਕਦੇ।
ਹੋਰ ਵੀ ਤੁਸੀਂ ਬਜਾਏ।
ਵੀ ਇਹਦੇ ਨਾਲ ਤੇ ਸਾਰਾ ਕੇ ਘੁੰਮ ਲਓ, ਜਿਹੜਾ ਠੰਡਾ ਪਿਲਾਉਂਦਾ ਪੀ ਲਓ ਉਹਦੇ ਤਾਂ।
ਇੱਥੇ ਖੜਾ ਟਰੈਕਟਰ ਮੈਂ।
ਹਾਂ, ਅਗਲਾ ਖੁਸ਼ ਵੀ ਤਾਂ ਹੀ ਹੁੰਦਾ ਵੀ ਨਾ ਸਾਡਾ ਖਾ ਪੀ ਲਿਆ, ਸਾਨੂੰ ਵੋਟ ਪਾਊਗਾ, ਇਤਬਾਰ ਹੋ ਜਾਂਦਾ ਬੰਦੇ ਨੂੰ।
92 ਨੰਬਰ ਤੇ ਆ, ਪਹਿਲੇ 91 ਠੀਕ ਹੈ, 92 ਵਾਲਾ ਸਿਰੇ ਇਹਨੂੰ ਮਿਲਿਆ ਕਰ। ਇਹਦਾ ਜ਼ੋਰ ਲੱਗ ਗਿਆ। ਬੋਲਦਾ ਹੀ ਨਹੀਂ ਹੈਗਾ। ਜਮਾ ਹੀ ਢਿੱਲਾ।
ਉਹ ਥੋੜਾ ਜਿਹਾ ਢਿੱਲਾ, ਥੋੜਾ ਐਮਐਲਏ ਢਿੱਲਾ ਥੋੜਾ ਜਿਹਾ।
ਇੱਥੇ ਮਾਰ ਖਾ ਗਏ।
ਚਲੋ।
ਜਿੱਦਣ ਉਦਣ ਆਇਆ, ਉਦਣ ਕਹਿੰਦਾ ਨਹੀਂ ਤਾਂ। ਕਹਿੰਦਾ ਭਾਈ, ਕਹਿੰਦਾ ਰੇਤਾ ਰੂਤਾ ਤਾਂ ਮੈਂ ਕੁਛ ਨਹੀਂ ਕਹਿੰਦਾ, ਅੱਖਾਂ ਦਾ ਆਪਰੇਸ਼ਨ ਕਰਵਾ ਲਓ, ਕਰਾ ਲਓ। ਹੁਣ ਤਾਂ ਦਿਖਦਾ ਸੀ ਉਹ ਭੈਣ ਚੋ ਅੱਖਾਂ ਪੜਾ ਦੀਆਂ। ਹੈ ਨਹੀਂ, ਹੁਣ ਤਾਂ ਦਿਖਦਾ ਸੀ ਉਹ ਅੱਖਾਂ ਪੜਾ
ਚੱਲ ਅਸੀਂ ਕਾਹਨੂੰ ਕਹੀ ਜਾਣਾ ਯਾਰ। ਜੱਗੇ ਨਾਲ ਹੀ ਸਵਾਲ ਕਰਿਆ ਤੇ।
ਕਹਿੰਦਾ ਇਹ ਨਹੀਂ ਕੰਮ ਸਾਡੇ ਕੰਮ ਦਾ। ਵੀ ਹੋਰ ਕੰਮ ਕਿਆ ਹੁੰਦਾ ਤੁਹਾਡਾ?
ਕਿਆ ਸਲਾਹ ਕਰ ਜੱਗੇ ਨੇ?
ਹੈਂ? ਜੱਗੇ ਰਾਈ ਕਹਿੰਦਾ ਵੀ ਸਾਡਾ ਘਰ ਹੈ ਬਾਹਰ, ਚੋਰੀਆਂ ਹੁੰਦੀਆਂ ਬਹੁਤ। ਵੀ ਉੱਥੇ ਚਾਰ ਬੰਦੇ ਆ ਗਏ, ਸਾਨੂੰ ਲੁੱਟ ਸਕਦੇ ਆ। ਵੀ ਸਾਡਾ ਨਾ ਅਸਲੇ ਦਾ ਲਾਇਸੈਂਸ ਬਣਨਾ ਚਾਹੀਦਾ, ਮਾੜਾ ਮੋਟਾ ਚਾਹੀਦਾ ਇਕੱਲੇ ਘਰ। ਕਹਿੰਦੇ ਵੀ ਇਹ ਨਹੀਂ ਬਣਨਾ ਹੈਗਾ, ਇਹ ਨਾਲ ਸਾਡੇ ਬਾਹਰ ਦਾ ਕੰਮ ਨਹੀਂ ਹੈਗਾ।
ਇਹ ਬਾਤ ਕਿਹਦੇ ਹੋਊਗਾ ਇਹ?
ਦੱਸ ਗਿਆ ਉਹ ਯਾਰ। ਹੈਂ? ਚਾਹੀਦਾ ਵੀ ਹਰਿਆਣਾ ਦਾ ਕੱਲ੍ਹ ਬੰਦਾ ਪਰਸੋਂ ਦੁੱਲੇ ਕੋਲ ਆਇਆ ਵਾ ਤਾਂ ਕਹਿੰਦਾ ਸਾਡੇ ਜਨਰੇਟਰ ਤੇ ਜਿਹੜੇ ਉਹ ਵੀ ਚੱਕ ਲਏ, ਮੋਟਰਾਂ ਵਾਲੀ ਡਿਲੀਵਰੀਆਂ ਵੀ ਖੁੱਲ੍ਹ ਗਈਆਂ, ਨੱਕਿਆਂ ਤੱਕ ਖੋਲ੍ਹ ਲਏ ਚੋਰ।
ਜਿਹੜਾ ਹੁਣ ਇਕੱਲਾ ਘਰ ਬੈਠਾ ਉਹਦਾ ਚਾਹੀਦਾ ਲਾਜ਼ਮੀ। ਤੇ ਉਹ ਵੀ ਦੱਸਦਾ ਤੈਨੂੰ ਮੈਂ।
ਸਮਝਿਆ? ਮੈਂ ਕੱਲ੍ਹ ਮੋਟਰ ਫਾਲੇ ਖੜੇ ਚੱਕ ਕੇ ਘਰਾਂ ਲਿਆਂਦੇ, ਮੈਂ ਕਿਆ ਪਤਾ ਲੱਗਾ, ਪਤਾ ਲੱਗਾ ਰਾਤ ਨੂੰ ਤੇ ਵੀ ਪਤਾ ਨਹੀਂ ਹੁਣ ਸਮਾਨ ਬਾਹਰ ਰੱਖਣੇ ਦਾ ਟਾਈਮ ਨਹੀਂ ਹੈਗਾ। ਅੱਗੇ ਅਸੀਂ ਟਰੈਕਟਰ ਵੀ ਖੇਤ ਛੱਡਿਆ ਕਰਦੇ।
ਉਹੀ ਤੈਨੂੰ ਮੈਂ ਦੱਸਦਾ ਬਾਈ, ਜਿਹੜਾ ਹੁਣ ਇਕੱਲਾ ਘਰ ਆ, ਉਹਦਾ ਲਾਇਸੈਂਸ ਪਹਿਰੇਦਾਰ ਤੇ ਚਾਹੀਦਾ।
ਚਾਰ ਬੰਦੇ ਜਾ ਕੇ ਕਰੂਗੇ ਕੰਮ।
ਹੋਰ ਕਿਆ?
ਵੀ ਇੱਕਣ ਉੱਥੇ ਕੁਛ ਨਹੀਂ ਇਤਬਾਰ ਹੈਗਾ ਹੁਣ। ਟਾਈਮ ਗਾਹਾਂ ਤੇ ਗਾਹਾਂ, ਮੈਂ ਤਾਂ ਦੱਸਦਾ ਮਾੜਾ ਆਉਂਦਾ ਜਾਂਦਾ, ਇੱਕੜੇ ਵੋਟਾਂ ਵਾਲਾ ਗਾਹਾਂ ਗਾਹਾਂ ਤੇਰੇ ਕੰਮ ਖਤਮ ਹੋ ਜਾਣਾ ਦੇਖ ਜਾ।
ਮਾੜਾ ਹੀ ਆਉਂਦਾ ਜਾਂਦਾ ਹੈ।
ਹਾਂ, ਪਤਾ ਨਹੀਂ ਕਿੱਧਰ ਤੇ ਕਿੱਧਰ ਕੰਮ ਚੱਲ ਪੈਣਾ। ਹਾਲਾਤ ਵਿਗੜਦੇ ਹੀ ਜਾਂਦੇ ਆ। ਹੁਣ ਦੇਖੇ ਮੰਤਰੀ ਲੜਦੇ ਫਿਰਦੇ ਆਪਸ ਵਿੱਚ। ਜੇ ਬੰਦੇ ਸੂਝਵਾਨ ਤੇ ਤਾਂ ਹੀ ਲੋਕ ਬਣਾਉਂਦੇ ਨੇ ਬੰਦੇ ਉਹਦੇ ਆ।
ਆਹੋ।
ਸਮਝਿਆ?
ਉਹਨੇ ਲਾਇਆ ਪਾਣੀ ਅੱਜ ਆਪਣਾ, ਉਹਨੇ ਬਿੰਦਰ ਦੇ ਮੁੰਡੇ ਨੇ। ਅੱਛਾ। ਜਿਹੜਾ ਕੱਲ੍ਹ ਕੰਪਿਊਟਰ ਕਰਾ ਕੇ ਰਿਹਾ ਤਾ। ਐਨ ਖੜਾ ਇੱਕ ਸਾਰ ਆ ਗਿਆ, ਐ ਹੁੰਦਾ 15 ਹੀ ਸਾਰੇ ਕਿੱਲੇ 'ਚ। ਅੱਜ ਉੱਥੇ ਹੀ ਕਰਕੇ ਆਇਆ, ਮੈਂ ਕਹਿੰਦਾ।
ਬੁੱਢੇ ਭੋਰੇ।
ਬੁੱਢੇ ਭੋਰੇ ਕਰਕੇ ਆਇਆ। ਉੱਥੇ 5-6 ਘੰਟੇ ਲਾ ਕੇ ਆਇਆ ਮੈਂ ਕਹਿੰਦਾ। ਚਲੋ ਤਾਂ ਆ ਵੀ ਗਿਆ, ਇੱਥੇ ਤਾਂ ਕੱਪੜੇ ਵੀ ਨਹੀਂ ਖੋਲ੍ਹੇ। ਚੱਲੀਏ? ਕਿਹਦੀ ਆ ਇਹ? ਮੈਂ ਕਹਿੰਦਾ ਅੱਜ ਬੱਦਲ ਆਊਗਾ ਯਾਰ।
ਨਹੀਂ, ਨਹੀਂ, ਬੱਦਲ ਹੈਗਾ।
ਹੈਂ?
ਉਹੀ ਹੈ, ਬੱਦਲ ਨਹੀਂ। ਉਹ ਉਹੀ ਬਣਦਾ, ਮੌਸਮ ਸਾਫ਼ ਹੈ, ਦੱਸਦੇ ਨਹੀਂ ਹੈਗਾ।
ਹੈਂ?
ਫਿਰ ਆ ਜਾਣਾ ਪੱਲੀ ਪਰ, ਪੱਲੀ ਪਰ।
ਮੌਸਮ ਸਾਫ਼ ਹੈ। ਹੁਣ ਉਸੇ ਪੈਪ ਫੁੱਟਿਆ ਹੋਇਆ ਕਿ ਪਾਤਾ ਉੱਪਰ ਕੋਈ?
ਨਾ, ਨਾ, ਉਹ ਟਿਊਬ ਲਪੇਟੀ ਆ, ਹੁਣ ਪਾਉਂਗੇ ਉੱਪਰ। ਉਹ ਕਿਤੇ ਰੋੜੀ ਰਾੜੀ ਆ ਗਈ ਥੱਲੇ ਉਹਦੇ। ਉਹ ਟਾਇਰ ਦਬਿਆ ਉੱਥੇ।
ਅੱਜ ਮੈਂ ਦੇਖਿਆ ਪਤਾ ਇੰਨਾ ਕੁ ਦਬਿਆ ਪਤਾ ਟਾਇਰ।
ਆਹੋ, ਦਬਿਆ ਹੋਇਆ ਤਾਂ।
ਮੈਂ ਪਾਣੀ ਨਾਲ ਕਰਨਾ, ਮੈਂ ਮੁੜ ਕੇ ਆ ਕੇ ਦੱਸਦਾ, ਮੇਰੇ ਉਹਨਾਂ ਪੱਟਿਆ ਹੋਇਆ ਮੁੜ ਕੇ।
ਆਹੋ ਫਿਰ।
ਮੈਂ ਕਹਿੰਦਾ ਛੱਡੀ ਹੋਣੀ ਤੁਸੀਂ ਉਧਰ ਨੂੰ ਪਾੜੀ।
ਚਲਾਈ ਨਹੀਂ, ਤਾਂ ਹੀ ਪਤਾ ਲੱਗਿਆ। ਉੱਥੇ ਦਬਿਆ ਹੋਇਆ ਟਾਇਰ। ਵਜਨ ਆ ਗਿਆ ਉੱਥੇ, ਥੱਲੇ ਰੋੜੀ ਨਿਕਲੀ ਹੈ, ਉਹ ਰੋੜੀ ਨੇ ਭੰਨਤਾ।
ਉਹ 10 ਮਿੰਟ ਦਾ ਹੀਲਾ, ਰੇੜੀ ਪਾ ਲੈਂਦੇ ਫਿਰ, ਰੇੜੀ ਪਾ।
ਸੀਮੈਂਟ ਤੇ ਉੱਥੇ ਤੇ ਫੜ ਲਿਆ ਜਾ ਕੇ ਚੁੱਪ ਕਰਕੇ ਫਿਰ।
ਉੱਥੇ ਲਿਆਉਂਦਾ ਮੈਂ।
ਹਾਂ, ਸਨੀ ਲੈ ਜਾ।
ਪੈਪ ਫੁੱਟ ਗਈ।
4 ਕਿਲੋ ਲੈਣਾ, 5 ਕਿਲੋ।
ਪੈਪ ਫੁੱਟ ਗਈ?
ਨਾ, ਉਹ ਪੈਪ ਲੀਕ ਹੋ ਗਿਆ।
ਪਾਈਪਲਾਈਨ ਕਿਤੇ ਲੀਕ ਹੋ
ਟਾਇਰ ਦਬ ਗਿਆ ਕਿਸੇ ਦਾ, ਟਰੈਕਟਰ ਦਾ ਉੱਪਰ ਦਬ ਕੇ ਐ ਲੱਗ ਗਿਆ। ਉਹ ਕਿਤੇ ਮਾੜਾ ਮੋਟਾ ਲੀਕ ਹੋਣਾ ਪਹਿਲਾਂ।
ਇੱਕ ਹੈ ਉਹ
ਰੋੜੀ ਨੇ, ਰੋੜੀ ਯਾਰ, ਜਿਹੜੀ ਰੋੜ ਹੈ ਇਹਨੇ ਆਪਣੇ ਇੱਥੇ ਪਿਆ ਪਿਆ ਬਹੁਤ ਗਲਤ ਪਿਆ ਪਿਆ।
ਇੱਕ ਹੈ ਲੀਹ ਦੇ ਵਿੱਚ ਆ ਉਹ ਲਾਈਨ।
ਅਜੇ ਤਾਂ ਉਹਨਾਂ ਨੇ ਦੇਖ ਕੇ ਪਾਇਆ ਬਹੁਤ। ਨਾਲੇ ਇਹ ਪਹਿਲਾਂ ਲਾਈਨ ਚੱਲਦੀ ਬਾਈ, ਕੁਛ ਨਾ ਕੁਛ ਹੁੰਦਾ ਹੀ ਹੈ। ਜੇ ਪਹਿਲਾਂ ਲਾਈਨ ਚੱਲਣੀ, ਇੱਕ ਦੋ ਵਾਰੀ ਤਾਂ ਲੀਕ ਹੋਣਾ ਹੀ ਹੋਣਾ ਇਹਨਾਂ ਨੇ।
ਹਾਲੇ ਤਾਂ ਮੀਂਹ ਨਹੀਂ ਪਿਆ ਹੈਗਾ ਪੂਰਾ, ਦਬਣਾ ਹੀ ਆ ਇੱਕ ਵਾਰ ਤਾਂ।
ਹੋਰ।
ਹਾਲੇ ਤਾਂ ਦਬਣੀ ਹੈ।
ਅੱਧਾ ਥੈਲਾ ਬਹੁਤ ਆ ਸੀਮਿੰਟ ਦਾ ਯਾਰ।
ਅੱਧਾ ਤਾਂ ਜ਼ਿਆਦਾ ਯਾਰ।
ਹਾਂ, ਉਹ ਫੇਰ ਸਾਲਾ ਕੰਮ ਆਜੂ, ਇੱਥੇ ਚੱਠਾ ਵੀ ਬੰਦ ਕਰਨਾ ਸੀ, ਨਹਾਉਣੇ ਨੂੰ ਬਣਾਉਣਾ ਇੱਕ।
ਠੀਕ ਹੈ, ਠੀਕ ਹੈ।
ਉੱਪਰ ਤੇ ਨਾ ਮੂੰਹ ਐਂ ਕਰਕੇ ਲਾ ਲੈਣਾ, ਜਿਹੜਾ ਫੁੱਲ ਭਰ ਕੇ ਪਾਣੀ ਨਿਕਲੇ, ਟੂਟੀ ਦੇ ਪਾਣੀ ਨਿਕਲਣਾ ਹੁਣ। ਠੀਕ ਨੀ? ਧੋ ਕੇ ਸਾਲਾ ਰੋਜ਼ ਭਰਦੇ ਕਰਨਾ ਇੱਕ ਵਾਰੀ।
ਫਿਰ
ਆ ਫਿਰ ਤੇਰਾ ਪਾਣੀ ਆ, ਪਾਣੀ ਤਾਂ ਜ਼ਿਆਦਾ ਹੋ ਜਾਣਾ।
ਪਾਣੀ ਦਾ ਬਥੇਰਾ ਏ, ਆਹ ਵੀ ਕਰਨਾ ਪੈਣਾ ਸੌਖਾ, ਘੋਲਣਾ ਵੀ ਤਾਂ ਪੈਣਾ ਏ। ਹੋ ਗਈ ਜਗ੍ਹਾ ਇੱਥੇ ਹੈਂ?
ਹੋ ਗਿਆ ਬਾਈ ਪਾਈਪ ਲੀਕ।
ਹਲੇ ਇੱਕ ਦੋ ਵਾਰੀ ਚੱਲਣਾ ਕੰਮ ਇਹ ਲੀਕ ਲਗਾਈ ਵਾਲਾ, ਫੇਰ ਸੈੱਟ ਹੋਣਾ ਇਹਨੇ।
ਚੱਲ ਚੱਲ।
ਆ ਮੋਟਰਸਾਈਕਲ ਲਾਇਆ ਸੀ ਟਰੈਕਟਰ ਲਿਆ। ਜੱਗੇ ਨੇ ਲਿਆਉਣਾ ਭਾਈ ਕੱਲ੍ਹ ਨੂੰ ਟਰੇਲਾ। ਕੱਲ੍ਹ ਨੂੰ ਜੱਗਾ ਕਹਿੰਦਾ ਜਾਣਾ ਨਾਲ, ਮੈਂ ਚੱਲੂਗੇ ਜੇ ਟਾਈਮ ਹੋਇਆ। ਇੱਥੇ ਪਾਣੀ ਹੋਰ
ਹਾਂ, ਚੱਲ।
ਰੋੜੇ ਬਹੁਤ ਪਏ ਹੋਣੇ ਆ।
ਉਹ ਪਏ ਆ ਅੱਗੇ, ਉਹ ਪਏ ਆ। ਹਾਂ ਜੀ। ਆ ਪਾਣੀ ਪਿਆ, ਖੜ ਜਾ।
ਚੱਲਦਾ ਭਾਈ ਕੰਮ। ਪੈਪ ਹੋ ਗਿਆ ਲੀਕ। ਤੁਸੀਂ ਵੀ ਖੜ ਜਾਓ, ਪ੍ਰਤਾਪ ਫਾਰਮ ਵਾਲੇ, ਤੁਸੀਂ ਨਾ ਲੱਗੇ ਕਿੱਥੇ ਬਣਾਉਂਦੇ ਆ?
ਹਾਂ, ਗੱਗੇ ਵਾਸਤੇ।
ਬਣਾ ਦੇ, ਬਣਾ ਦੇ, ਬੜਾ ਬਣਾ ਦੇ, ਇਹਦਾ ਘੁੰਮ ਜੂਗਾ ਵਿੱਚ। ਆਹੋ, ਮਿਣ ਕੇ ਬਣਾਇਓ। ਕਿਹੜਾ ਮਿਸਤਰੀ ਲੱਗਿਆ ਹੋਇਆ? ਨਹੀਂ ਪਤਾ, ਸੁੱਖਾ ਹੋਣਾ ਫਿਰ।
ਸੁੱਖਾ ਹੀ ਆ।
ਬਸ ਫਿਰ ਠੀਕ ਹੈ। ਇਹਦੇ ਮਾ ਛੱਡਦੀ ਹੁਣ ਸੀਮੈਂਟ ਭਾਈ। ਇਹਦਾ ਇਲਾਜ ਇਹੀ ਹੈ, ਜੇ ਪੈਪ ਫਟ ਜਾਵੇ, ਸੀਮੈਂਟ ਨੇ ਰੋਕਦਾ ਇਹਨੂੰ, ਹੋਰ ਕੋਈ ਨਹੀਂ, ਕੁਛ ਨਹੀਂ ਰੋਕਦਾ। ਥੱਲੇ ਰੋੜਾ ਤਾ, ਰੋੜੇ ਨੇ ਭੰਨਿਆ ਇਹ।
ਭਾਰ ਪੈ ਗਿਆ, ਦਬ ਗਿਆ।
ਉਹ ਦਬਿਆ ਟਰੈਕਟਰ ਉੱਪਰ ਤੇ, ਜਦੀ ਲਿਖਿਆ ਕੋਈ, ਉਹਨੇ ਗਲੀ ਕੱਢਤੀ, ਵਜਨ ਪੈ ਗਈ। ਚਲੋ ਦੇਖੋ ਕੀ ਬਣਦਾ।
ਪੱਟ ਪੜੀਆ ਖਾਸਾ ਕਰ ਲੈ।
ਹੈਂ?
ਪੱਟ ਪੜੀਆ ਖਾਸਾ ਹੋ ਗਿਆ ਮੈਂ ਕਿਹਾ।
ਲਾਹੌਰ, ਇਹ ਤਾਂ ਪੋਲੀ ਮਿੱਟੀ ਦੀ ਹੈ, ਕਾੜੀ ਪੱਟਣੀ ਪੈ ਜਾਵੇ ਫੇਰ ਦੇਖੀ। ਇਹ ਤਾਂ ਪੋਲੀ ਦੀ ਹਲੇ, ਫੇਰ ਲੂਰ ਬਹੁਤ ਹੁੰਦਾ।
ਜੇ ਕਾੜੀ ਹੁੰਦੀ ਫਿਰ ਤਾਂ ਪੱਟਣ ਲੋੜ ਹੀ ਨਹੀਂ ਪੈਣੀ।
ਲਾਈਟ ਸਾਜਰੇ ਨੇ ਉਠਾਤੀ, ਪਤਾ ਨਹੀਂ ਕਿਆ ਗੱਲ ਹੈ।
ਬਾਅਦ ਲੋਡ ਹੁੰਦੀ ਉਦੋਂ।
ਹੈਂ?
ਜੇ ਲੋਡ ਹੁੰਦੀ ਉਦੋਂ ਭੱਜੇ ਜਾਂਦੇ।
ਹਾਂ, ਨਹੀਂ ਤਾਂ ਨੇਰੇ ਹੋਏ ਭੱਜਦੀ ਐ।
ਹਾਂ।
ਅੱਜ ਸਾਜਰੇ ਦੌੜਾਤੀ। ਆ ਗੰਨੇ ਨੂੰ ਤਾਂ ਪਾਣੀ ਮੰਗਦਾ ਹੁਣ।
ਹਾਂ।
ਹੈਂ? ਸੁੱਕਾ ਪਾ ਗਡਾਈ ਉਹਨੇ ਕੱਲ੍ਹ ਕਰਾਈ ਹੈ ਜਾਂ?
ਪਾਣੀ ਲਾ ਨਹੀਂ ਰਹੇ ਉਹ।
ਕੱਖ ਸੁੱਕ ਜੂਗਾ ਹੁਣ।
ਉਹ ਕਰਦੇ ਆ ਇਹ।
ਕੱਖ ਸੁੱਕ ਜੂ।
ਹੁਣ ਤਾਂ ਕੱਢ ਲਵਾਂ ਟਾਈਮ ਥੋੜਾ ਜਿਹਾ। ਫੁੱਟੂਗਾ, ਹਲੇ ਫੁੱਟ ਰਿਹਾ।
ਹਾਂ। ਬਾਜਰਾ ਜੰਮਿਆ ਆਇਆ ਕਰਮਜੀਤ। ਹਾਂ। ਜੰਮਿਆ ਆਇਆ, ਦਿਖਣ ਲੱਗ ਗਿਆ।
ਗਿੱਲਾ ਹੀ ਤਾਂ ਨਹੀਂ ਦੇਖੀ ਜਾਂਦਾ।
ਗਿੱਲਾ ਕਾਹਨੂੰ, ਬਾਜਰਾ ਜੰਮਦਾ ਹੈ।
ਹੈ ਤਾਂ ਹਰਾ ਹੀ ਪੈਂਦੀ ਖੇਡਦਾ, ਹੁਣ ਪਤਾ ਨਹੀਂ ਜ਼ਹਿਰੀਲਾ ਕਿ ਕਿਆ ਹੈ। ਰਾਜਾ ਜੰਮਦਾ। ਉਹ ਨਹੀਂ ਆਉਂਦਾ ਜਾਨਵਰ, ਪਤਾ ਨਹੀਂ ਕਿੱਥੇ ਆ। ਥੋੜਾ 5-7 ਕਿਲੋ ਘਰਾਂ ਪਿਆ ਦਾ ਸੀਮੈਂਟ ਮਸਲਾ, ਉਹ ਵੀ ਪਾ ਲੈਣਾ ਉੱਪਰ ਚੱਕ ਕੇ। ਫਿਰ ਉਹ ਫੋਨ ਨਹੀਂ ਚੱਕ, ਫੋਨ ਦੇਖਾਂ ਕਰਕੇ ਕਿੱਥੇ ਲੈ ਜਾ, ਚੱਕ ਲੈ।
ਕੱਲ ਪੰਮੇ ਨੇ ਐਤਵਾਰ ਕਰਕੇ ਉੱਪਰ ਲਾਤਾ ਮਿੱਟੀ ਤੇ।
ਮੈਂ ਕਹਿੰਦਾ ਹੋਰ ਰੋੜੇ ਲਾ ਦੇ ਵੱਧ।
ਨਾ ਜੀ, ਉੱਪਰ ਵਾਟਰ ਉਹ ਫੇਰ ਲਾ ਦਿੰਦੇ ਆ।
ਹੈਂ?